ਡੀਜ਼ਲ ਆਟੋ ਆ ਸ਼ਹਿਰ ਦੇ ਅੰਦਰ ਐਂਟਰ ਨਹੀਂ ਕੀਤੇ ਜਾਣਗੇ, ਜਿੱਥੇ ਕਿ ਇੰਨੀਆਂ ਬੱਸਾਂ ਚੱਲਦੀਆਂ ਨੇ, ਕਾਰਪੋਰੇਸ਼ਨ ਦੀਆਂ ਬੱਸਾਂ ਚੱਲਦੀਆਂ ਨੇ, ਜੋ ਕਿ ਐਡੇ ਐਡੇ ਉਹਨਾਂ ਦੇ ਸਲੈਂਸਰ ਨੇ, ਐਡੇ ਐਡੇ ਧੂਏ ਮਾਰਦੇ ਆ। ਸ਼ਹਿਰ 'ਚ ਨਹੀਂ ਚੱਲਣਾ, ਸ਼ਹਿਰ ਤੋਂ ਬਾਹਰ ਚੱਲਣ, ਜਦ ਕਿ ਸਵਾਰੀ ਡਬਲ ਡਬਲ ਪੈਸੇ ਕਦੇ ਨਹੀਂ ਖਰਚੂਗੀ। ਇਹ ਇੱਕ ਸਾਨੂੰ ਬੇਰੁਜ਼ਗਾਰ ਕਰਨ ਦਾ ਉਹਨਾਂ ਨੇ ਜ਼ਰੀਆ ਬਣਾਇਆ। ਸੱਤ ਤੋਂ ਅੱਠ ਹਜ਼ਾਰ ਡੀਜ਼ਲ ਆਟੋ ਚੱਲਦਾ ਵਾ, ਇਹ ਪਰਿਵਾਰ ਬੰਦੇ, ਇੱਕ ਬੰਦੇ ਨਾਲ ਪੰਜ ਮੈਂਬਰ ਜੁੜੇ ਹੋਏ ਆ ਤੇ ਚਾਲੀ ਕੁ ਹਜ਼ਾਰ ਬੰਦਾ ਬੰਦਾ ਵਾ, ਚਾਲੀ ਹਜ਼ਾਰ ਬੰਦੇ ਨੂੰ ਇਹ ਬੇਰੁਜ਼ਗਾਰ ਕਰਨਾ ਚਾਹੁੰਦੇ ਆ। ਬਾਈਕ ਦੇ ਪਿੱਛੇ ਰੇਹੜਾ ਲੱਗਿਆ ਹੁੰਦਾ, ਉਹਨਾਂ ਨੂੰ ਨਿਜਾਤ ਦਿੱਤੀ ਹੈ, ਜਾਂ ਨਾ ਕੋਈ ਟੈਕਸ ਦੇਣ, ਨਾ ਕੋਈ ਇੰਸ਼ੋਰੈਂਸ ਕਟਾਉਣ, ਨਾ ਕੁਛ ਨਹੀਂ, ਕੋਈ ਟੈਕਸ ਨਹੀਂ, ਕੋਈ ਕੋਈ ਲੈਣਾ ਨਹੀਂ ਦੇਣਾ ਨਹੀਂ, ਕੁਛ ਨਹੀਂ। ਅਸੀਂ ਸਾਰੇ ਟੈਕਸ ਭਰਦੇ ਹੁੰਦੇ ਵੀ ਤੇ ਸਾਡੇ ਨਾਲ ਇਹੋ ਜਿਹੀ ਦੂਹਰੀ ਰਾਜਨੀਤੀ ਅਪਣਾਈ ਜਾਂਦੀ।
ਸਾਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਸਰ ਕੰਮ ਕਰਦਿਆਂ ਨੂੰ, ਅਸੀਂ ਹੋਰ ਕੋਈ ਕੰਮ ਕਰ ਨਹੀਂ ਸਕਦੇ।
ਪਿਛਲੇ ਦਿਨੀ ਸਾਨੂੰ ਆਟੋ ਰਿਕਸ਼ਾ ਚਾਲਕਾਂ ਨੂੰ ਬੜਾ ਪਰੇਸ਼ਾਨ ਕੀਤਾ ਗਿਆ ਵੀ ਤੁਹਾਡੇ ਜਿਹੜੇ ਡੀਜ਼ਲ ਆਟੋ ਆ ਸ਼ਹਿਰ ਦੇ ਅੰਦਰ ਐਂਟਰ ਨਹੀਂ ਕੀਤੇ ਜਾਣਗੇ, ਜਿੱਥੇ ਕਿ ਇੰਨੀਆਂ ਬੱਸਾਂ ਚੱਲਦੀਆਂ ਨੇ, ਕਾਰਪੋਰੇਸ਼ਨ ਦੀਆਂ ਬੱਸਾਂ ਚੱਲਦੀਆਂ ਨੇ, ਜੋ ਕਿ ਐਡੇ ਐਡੇ ਉਹਨਾਂ ਦੇ ਸਲੈਂਸਰ ਨੇ, ਐਡੇ ਐਡੇ ਧੂਏ ਮਾਰਦੇ ਆ। ਇੱਕ ਪੱਚੀ ਪਰਸੈਂਟ ਜੋ ਕਿ ਇੱਕ ਸਾਡੀ ਤਾਦਾਦ ਰਹਿ ਗਈ ਆ ਆਟੋ ਰਿਕਸ਼ਾ ਦੀ, ਡੀਜ਼ਲ ਆਟੋ ਦੀ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ। ਔਰ ਉੱਤੋਂ ਜਿਹੜੇ ਹੈਗੇ ਆ ਇਸ ਟਾਈਮ ਬੱਚਿਆਂ ਦੀਆਂ ਐਡਮਿਸ਼ਨਾਂ ਦੇ ਖਰਚੇ ਆਏ ਹੋਏ ਆ, ਬੜੇ ਬੜੇ ਲੰਬੇ ਚੌੜੇ ਖਰਚੇ ਆ। ਜੇ ਆਟੋ ਵੇਚਦੇ ਆ ਆਪਣੇ, ਇਹਨਾਂ ਨੂੰ ਇਹਦੇ ਬਦਲੇ ਕੁਝ ਨਹੀਂ ਮਿਲਣਾ। ਸਰਕਾਰਾਂ ਨੇ ਜੋ ਮਨ ਬਣਾਇਆ, ਸਾਨੂੰ ਚੌਥੇ ਦਿਨ ਪਰੇਸ਼ਾਨ ਕਰਨਾ ਬਹੁਤ ਔਖਾ ਵਾ। ਪਿੱਛੇ ਜੇ ਅਸੀਂ ਇੱਕ ਮੀਟਿੰਗ ਕੀਤੀ ਸੀ, ਹੰਗਾਮੀ ਮੀਟਿੰਗ ਕੀਤੀ ਸੀ ਬੱਸ ਅੱਡੇ, ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ, ਸਰਕਾਰ ਦੇ ਨੁਮਾਇੰਦੇ ਵੀ ਆਏ ਸੀ ਉਹਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਏਸੀਪੀ ਸਾਹਿਬ ਵੀ ਆਏ ਸੀ, ਜਿਹਦੇ ਵਿੱਚ ਸਾਨੂੰ ਕਿਹਾ ਸੀ ਦੋ ਮਹੀਨਿਆਂ ਦਾ ਤੁਹਾਨੂੰ ਸਮਾਂ ਦਿੱਤਾ ਜਾਂਦਾ, ਦੋ ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਕੋਈ ਨਾ ਕੋਈ ਜਾਂ ਤਾਂ ਹਾਈ ਕੋਰਟ ਰਿਟ ਲਾ ਕੇ ਤੁਸੀਂ ਆਪਣਾ ਸਟੇ ਲੈ ਲਓ, ਜਾਂ ਤੁਸੀਂ ਕਿਸੇ ਪੋਲੀਟੀਸ਼ੀਅਨਸ ਕੋਲ ਜਾ ਕੇ ਤੁਸੀਂ ਸਾਨੂੰ ਮਤਲਬ ਕੀ ਆ ਫੋਨ ਕਰਾ ਦਿਓ ਜਾਂ ਗੱਲ ਕਰਾ ਦਿਓ ਵੀ ਅਸੀਂ ਇਹ ਜਿਹੜਾ ਟਾਈਮ ਵਧਾ ਦਾਂਗੇ। ਪਰੰਤੂ ਹਜੇ ਗੱਲ ਨੂੰ ਦਸ ਤੋਂ ਬਾਰਾਂ ਦਿਨ ਨਹੀਂ ਹੋਏ, ਕੱਲ ਫੇਰ ਸਾਨੂੰ ਇੱਕ ਚੁੱਭਵੀਂ ਸੂਈ ਲਾ ਦਿੱਤੀ ਗਈ ਆ ਵੀ ਜਿਹੜੇ ਆਟੋ ਰਿਕਸ਼ਾ ਵਾ, ਡੀਜ਼ਲ ਆਟੋ ਰਿਕਸ਼ਾ ਸ਼ਹਿਰ ਦੇ ਅੰਦਰ ਐਂਟਰ ਨਹੀਂ ਹੋਣਗੇ, ਬੱਸ ਅੱਡੇ ਜਾਂ ਰੇਲਵੇ ਸਟੇਸ਼ਨ, ਘੰਟਾ ਘਰ ਇਹ ਐਂਟਰ ਨਹੀਂ ਹੋਣਗੇ। ਜਿੱਥੇ ਕਿ ਜਿਹੜੇ ਕਿ ਸਟੈਂਡ ਨੇ, ਸਟੈਂਡ ਸਾਰੇ ਦੇ ਸਾਰੇ ਇਹ ਸ਼ਹਿਰ ਦੇ ਅੰਦਰ ਨੇ। ਬੱਸ ਸਟੈਂਡ ਵੀ ਆਟੋ ਆਟੋ ਸਟੈਂਡ ਹੈਗਾ, ਪੁਲ ਦੇ ਥੱਲੇ ਵੀ ਆਟੋ ਸਟੈਂਡ ਹੈਗਾ, ਈਐਸਆਈ ਹਸਪੀਟਲ ਕੋਲ ਆਟੋ ਸਟੈਂਡ ਹੈਗਾ ਤੇ ਭਾਰਤ ਨਗਰ ਚੌਂਕ ਜਿਹੜਾ ਹੈਗਾ ਆਟੋ ਸਟੈਂਡ ਹੈਗਾ। ਉਸ ਤੋਂ ਬਾਅਦ ਰੇਲਵੇ ਸਟੇਸ਼ਨ ਆ ਜਾਂਦਾ ਆਟੋ ਸਟੈਂਡ ਹੈਗਾ, ਘੰਟਾ ਘਰ ਆਟੋ ਸਟੈਂਡ ਹੈਗਾ, ਸਬਜ਼ੀ ਮੰਡੀ ਆਟੋ ਸਟੈਂਡ ਹੈਗਾ, ਜਲੰਧਰ ਬਾਈਪਾਸ ਆਟੋ ਸਟੈਂਡ ਹੈਗਾ। ਜਿਨ ਇਹ ਸੱਤ ਤੋਂ ਅੱਠ ਹਜ਼ਾਰ ਬੰਦਾ ਜਿਹੜਾ ਬੇਰੋਜ਼ਗਾਰ ਹੋ ਜਾਊਗਾ। ਪ੍ਰਸ਼ਾਸਨ ਸਾਡੇ ਨਾਲ ਦੂਹਰੀ ਨੀਤੀ ਕਹਿੰਦਾ ਕਹਿੰਦੇ ਵੀ ਅਸੀਂ ਸ਼ਹਿਰ 'ਚ ਨਹੀਂ ਚੱਲਣਾ, ਸ਼ਹਿਰ ਤੋਂ ਬਾਹਰ ਚੱਲਣ, ਜਦ ਕਿ ਸਵਾਰੀ ਡਬਲ ਡਬਲ ਪੈਸੇ ਕਦੇ ਨਹੀਂ ਖਰਚੂਗੀ। ਇਹ ਇੱਕ ਸਾਨੂੰ ਬੇਰੋਜ਼ਗਾਰ ਕਰਨ ਦਾ ਉਹਨਾਂ ਨੇ ਜ਼ਰੀਆ ਬਣਾਇਆ।
ਕਿੰਨੇ ਪਰਿਵਾਰ ਹੈਗੇ ਨੇ ਕੁੱਲ ਟੋਟਲ, ਕਿੰਨੇ ਪਰਿਵਾਰ ਨੇ ਤੇ ਕਿੰਨਿਆਂ ਦਾ ਰੋਜ਼ਗਾਰ ਚੱਲਦਾ ਇਸ ਸਿਰ?
ਇਹ ਤਕਰੀਬਨ ਜਿਹੜੇ ਡੀਜ਼ਲ ਆਟੋ ਨੇ, ਸੱਤ ਤੋਂ ਅੱਠ ਹਜ਼ਾਰ ਡੀਜ਼ਲ ਆਟੋ ਚੱਲਦਾ ਵਾ, ਇਹ ਪਰਿਵਾਰ ਬੰਦੇ, ਇੱਕ ਬੰਦੇ ਨਾਲ ਪੰਜ ਮੈਂਬਰ ਜੁੜੇ ਹੋਏ ਆ ਤੇ ਚਾਲੀ ਕੁ ਹਜ਼ਾਰ ਬੰਦਾ ਬੰਦਾ ਵਾ, ਚਾਲੀ ਹਜ਼ਾਰ ਬੰਦੇ ਨੂੰ ਇਹ ਬੇਰੁਜ਼ਗਾਰ ਕਰਨਾ ਚਾਹੁੰਦੇ ਆ।
ਜੀ, ਸਵਾਲ ਇਹ ਵੀ ਆਂਦਾ, ਸਰਕਾਰ ਟੈਕਸ ਲੈਂਦੀ ਹੈ, ਸਾਰਾ ਇਹਦਾ ਇੰਸ਼ੋਰੈਂਸ ਦਾ ਖਰਚਾ ਲੈਂਦੀ ਹੈ, ਫਿਰ ਇਸ ਦੇ ਬਾਵਜੂਦ ਡੀਜ਼ਲ ਆਟੋ ਨੂੰ ਬੰਦ ਕਰਨਾ?
ਤੁਹਾਨੂੰ ਸ਼ਾਇਦ ਸਾਰੇ ਮੀਡੀਆ ਨੂੰ ਪਤਾ ਹੋਵੇ, ਮੀਡੀਆ ਰਾਹੀਂ ਇੱਕ ਖਬਰ ਆਈ ਸੀਗੀ, ਸਾਨੂੰ ਵੀ ਇਹ ਪਤਾ ਲੱਗੀ ਸੀ, ਜਿੱਥੇ ਬਹੁਤ ਵੱਡਾ ਇਕੱਠ ਹੋਇਆ ਸੀ। ਇੱਕ ਰ- ਅਹ ਜਿਹੜੇ ਰੇਹੜੇ ਵਾਲੇ ਹੁੰਦੇ ਆ, ਅ, ਆਪਣਾ ਬਾਈਕ ਦੇ ਪਿੱਛੇ ਰੇਹੜਾ ਲੱਗਿਆ ਹੁੰਦਾ, ਉਹਨਾਂ ਨੂੰ ਨਿਜਾਤ ਦਿੱਤੀ ਹੈ ਜਾਂ ਨਾ ਕੋਈ ਟੈਕਸ ਦੇਣ, ਨਾ ਕੋਈ ਇੰਸ਼ੋਰੈਂਸ ਕਟਾਉਣ, ਨਾ ਕੁਛ ਨਹੀਂ, ਕੋਈ ਟੈਕਸ ਨਹੀਂ, ਕੋਈ ਕੋਈ ਲੈਣਾ ਨਹੀਂ ਦੇਣਾ ਨਹੀਂ, ਕੁਛ ਨਹੀਂ। ਅਸੀਂ ਸਾਰੇ ਟੈਕਸ ਭਰਦੇ ਹੁੰਦੇ ਵੀ ਤੇ ਸਾਡੇ ਨਾਲ ਇਹੋ ਜਿਹੀ ਦੂਰੀ ਨੀ- ਰਾਜਨੀਤੀ ਅਪਣਾਈ ਜਾਂਦੀ।
ਸਰ, ਇਹੀ ਹੈ ਜੀ, ਇਹ ਆਟੋ ਰਿਕਸ਼ਾ, ਜਿੱਦਾਂ ਮਾਮਾ ਜੀ ਨੇ ਦੱਸਿਆ ਵੀ ਆਟੋ ਰਿਕਸ਼ਾ ਕਹਿੰਦੇ ਬੰਦ ਕਰੋ, ਡੀਜ਼ਲ ਗੱਡੀਆਂ ਜਿਹੜੀਆਂ ਹੈਗੀਆਂ ਨੇ, ਸਾਡੇ ਇੰਨੇ ਪਰਿਵਾਰ ਜੁੜੇ ਹੋਏ ਆ ਨਾਲ, ਇੱਕਦਮ ਇਹ ਬੰਦ ਕਰਕੇ ਅਸੀਂ ਦੱਸੋ ਕਿੱਥੇ ਜਾਵਾਂਗੇ? ਨਾ ਸਾਨੂੰ ਕੋਈ ਸਹੂਲਤ ਦੇ ਰਹੇ ਨੇ ਨਾ ਕੁਛ। ਆ ਸਾਨੂੰ ਦੋ ਮਹੀਨੇ ਦਾ ਇਹਨਾਂ ਨੇ ਪਹਿਲਾਂ ਟਾਈਮ ਦਿੱਤਾ ਸੀ, ਉਹ ਵੀ ਮੁੱਕਰ ਗਏ ਜੀ। ਹੁਣ ਸ਼ਹਿਰ ਦੇ ਅੰਦਰ ਐਂਟਰੀ ਨਹੀਂ ਕਰਨ ਦੇ ਰਹੇ ਉਹ। ਸਾਡੇ ਕੋਲ ਸਵਾਰੀ ਬੈਠਦੀ ਨਹੀਂ, ਜੇ ਬੈਠਦੀ।
ਅਸੀਂ ਦੇਖਿਆ ਵੀ ਜ਼ਿਆਦਾਤਰ ਬਜ਼ੁਰਗ ਡਰਾਈਵਰ ਆ ਸਾਰੇ, ਕਿੰਨੀ ਕਿੰਨੀ ਸਾਲਾਂ ਦੀ ਉਮਰ ਆ ਸਭ ਬੜੇ ਬਜ਼ੁਰਗ
ਹੈਗੀ ਸਰ, ਪੰਜਾਹ ਪੰਜਾਹ ਸਾਲ ਦੇ ਹੈਗੇ ਜੀ ਤਕਰੀਬਨ।
ਆ ਦੇਖੋ।
ਕਿੰਨੇ ਕਿੰਨੇ ਕੁ ਸਾਲਾਂ ਤੋਂ ਕੰਮ ਕਰ ਰਹੇ ਹੋ?
ਸਾਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਸਰ ਕੰਮ ਕਰਦਿਆਂ ਨੂੰ।
ਹੂੰ
ਅਸੀਂ ਹੋਰ ਕੋਈ ਕੰਮ ਕਰ ਨਹੀਂ ਸਕਦੇ।
ਪਹਿਲਾਂ ਕਦੇ ਹੋਇਆ ਇਸ ਤਰ੍ਹਾਂ ਦਾ? ਪਹਿਲਾਂ ਕਦੇ ਹੋਇਆ?
ਨਹੀਂ ਸਰ, ਪਹਿਲਾਂ ਕਦੇ ਨਹੀਂ ਹੋਇਆ ਜੀ, ਇੱਦਾਂ ਕਦੇ ਨਹੀਂ ਹੋਇਆ ਜੀ। ਪਹਿਲਾਂ ਚਲਾਨ ਹੁੰਦੇ ਸੀ, ਹੋਰ ਕੁਛ ਨਹੀਂ।
ਨਹੀਂ, ਕਿਤੇ ਐਦਾਂ ਦਾ ਤਾਂ ਨਹੀਂ ਸਰ- ਸਰਕਾਰ ਨੇ ਇਦਾਂ ਕੀਤਾ ਹੋਵੇ ਤਾਂ ਡਾਕੂਮੈਂਟੇਸ਼ਨ ਚ ਪੂਰੀ ਨਾ ਹੋਵੇ, ਇਸ ਤਰ੍ਹਾਂ ਕੁਝ ਇਸ ਤਰ੍ਹਾਂ ਦੀ ਗੱਲਬਾਤ?
ਨਹੀਂ ਸਰ, ਕੋਈ ਇੱਦਾਂ ਦੀ ਗੱਲ ਹੀ ਨਹੀਂ ਜੀ ਕਦੇ ਵੀ। ਸਾਡੇ ਕੋਲ ਡਾਕੂਮੈਂਟ ਸਾਰੇ ਪੂਰੇ ਨੇ ਜੀ।
ਠੀਕ ਆ ਕਹਿੰਦਾ ਇਧਰ।
ਠੀਕ ਹੈ। ਚਾਚਾ, क्या नाम है आपका?
ਹਾਂਜੀ, ਕੀ ਨਾਮ ਹੈ ਆਪਕਾ?
क्या नाम है?
ਬਾਲਕ੍ਰਿਸ਼ਨ ਜੀ।
ਕਿਤਨੀ ਉਮਰ ਹੈ?
ਹਾਂਜੀ, ਪੈਂਹਠ ਪੈਂਹਠ ਸਾਲ ਦੀ।
ਕਿਤਨੀ? ਅੱਛਾ, ਪੈਂਹਠ ਸਾਲ ਦੀ ਉਮਰ ਹੈ ਤੁਹਾਡੀ, ਆਟੋ ਚਲਾਉਂਦੇ ਹੋ ਤੇ ਜਿਹੜਾ ਹੁਣ ਫਰਮਾਨ ਜਾਰੀ ਕੀਤਾ ਨਵਾਂ ਪ੍ਰਸ਼ਾਸਨ ਨੇ, ਕਿੰਨੇ ਕੁ ਪਰੇਸ਼ਾਨ ਹੋ?
ਬਹੁਤ ਪਰੇਸ਼ਾਨ ਆ ਜੀ।
ਕੀ ਲੱਗਦਾ ਜੀ, ਜਿਹੜੇ ਡੀਜ਼ਲ ਆਟੋ ਨੂੰ ਬੰਦ ਕਰਨ ਦੀ ਗੱਲ ਕਹੀ ਆ, ਹੁਣ ਦੂਸਰੇ ਪਾਸੇ ਤੁਸੀਂ ਜਿਹੜਾ ਮੁੱਖ ਮੰਤਰੀ ਵੱਲ ਨੂੰ ਜਿਹੜਾ ਅ, ਜਾ ਰਹੇ?
ਘਰ ਵਿਹਲੇ ਬਹਿ ਜਾਂਗੇ, ਹੋਰ ਕੀ ਕਰਾਂਗੇ ਜੀ? ਜਾਵਾਂਗੇ ਕਿੱਥੇ ਜਾਂ ਇਹਨਾਂ ਨੇ ਗੱਡੀ ਸਰਕਾਰ
ਨਹੀਂ, ਸਰਕਾਰ ਨੇ ਜਦੋਂ ਆਈ ਸੀਗੀ ਉਹਨੇ ਕਿਹਾ ਸੀਗਾ ਸਹੂਲਤਾਂ ਦੇਵਾਂਗੇ ਅਸੀਂ ਹਰੇਕ।
ਕੋਈ ਨਹੀਂ ਮਿਲ ਰਹੀਆਂ ਜੀ, ਮਿਲਦੀਆਂ ਨਹੀਂ ਪਈਆਂ।